ਹਾਂਜੀ, ਇਹ ਹੈ ਕਾਲੀ ਵੇਈਂ Sultanpur lodhi, ਪਰ ਹੁਣ ਤਾਂ ਇਹਦੇ 'ਚ ਹੜ੍ਹ ਦਾ ਪਾਣੀ ਆ ਗਿਆ, ਥੋੜਾ ਜਿਹਾ ਖਰਾਬ ਹੋ ਗਿਆ। ਆਪਾਂ ਤੁਹਾਨੂੰ ਦਿਖਾਉਣੇ ਨੇੜੇ ਜਾ ਕੇ। ਇਹ ਸਾਡੀ ਸੰਗਤ, ਬਠਿੰਡੇ ਵਾਲੀ ਸੰਗਤ, ਸਾਡੇ ਬਰਾੜ ਸਾਹਿਬ, ਸਾਡੇ ਗੁਰਜੀਤ ਸਾਹਿਬ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭਾਈ ਸਾਹਿਬ ਭਾਈ ਬਖਤਾਵਰ ਸਿੰਘ ਜੀ। ਇਹ ਸੰਗਤ ਹੈ ਜੀ ਆਪਣੀ ਬਠਿੰਡੇ ਤੋਂ। ਤੁਹਾਨੂੰ ਪਤਾ ਆਪਾਂ ਆਉਂਦੇ ਜਾਂਦੇ ਰਹਿੰਦੇ ਆ, ਸੰਗਤਾਂ ਦਰਸ਼ਨ ਕਰਦੀਆਂ ਰਹਿੰਦੀਆਂ ਆਪਣੇ ਨਾਲ, ਇਹ ਸੰਗਤਾਂ ਪੱਕੀਆਂ ਹੁੰਦੀਆਂ। ਇਹ ਹੈ ਕਾਲੀ ਵੇਈਂ। ਹੁਣ ਬਾਈ ਪਾਣੀ ਵਧਿਆ ਹੋਇਆ ਜ਼ਿਆਦਾ, ਕਿਉਂਕਿ ਪਿੱਛੇ ਜਿਹੜਾ ਹੜ੍ਹ ਆਇਆ ਨਾ ਤੇ ਬਿਆਸ ਦਰਿਆ 'ਚ, ਉਹ ਪਾਣੀ ਇੱਧਰ ਵੀ ਆ ਗਿਆ ਉਹਦਾ। ਆ ਦੇਖੋ, ਹੁਣ ਆਪਾਂ ਜਮਾਂ ਬਿਲਕੁਲ ਉੱਪਰ ਫਿਰਦੇ ਆ, ਇੱਥੋਂ ਤੱਕ ਪਾਣੀ ਹੈ। ਇਹ ਇਸ ਤੋਂ ਤਿੰਨ ਸਟੈਪ ਅੱਗੇ ਨਾ, 1, 2, 3, 4, 5, 6 ਕਾਫੀ ਪੌੜੀਆਂ ਨੰਗੀਆਂ ਖਾਲੀ ਹੁੰਦੀਆਂ ਸੀ, ਜਿਹੜੀਆਂ ਹੁਣ ਪਾਣੀ ਨਾਲ ਪੂਰੀਆਂ ਫੁੱਲ ਹੋ ਚੁੱਕੀਆਂ। ਉਹ ਸਾਹਮਣੇ ਤੁਸੀਂ ਦੇਖੋ, ਉਹ ਵੀ ਡੁੱਬਿਆ ਪਿਆ। ਤੇ ਆਹ ਦੇਖੋ ਜੀ, ਜਿੱਥੇ ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸੀਗੇ 3 ਦਿਨ ਤੱਕ ਤੇ ਮੂਲ ਮੰਤਰ ਦਾ ਜਾਪ ਕੀਤਾ ਸੀਗਾ ਉਹਨਾਂ ਨੇ। ਜਦੋਂ ਇਹ ਵੇਈਂ ਨਦੀ ਵਿੱਚ ਜਦੋਂ ਇਸ਼ਨਾਨ ਕਰਨ ਗਏ ਤਾਂ 3 ਦਿਨ ਤੱਕ ਅਲੋਪ ਰਹੇ ਸੀ, ਨਹੀਂ ਆਏ ਸੀਗੇ ਬਾਹਰ। ਇਹ ਉਹੀ ਵੇਈਂ ਹੈ, ਕਾਲੀ ਵੇਈਂ। ਕਾਲੀ ਨਹੀਂ ਰਹੀ ਹੁਣ ਇਹ ਬਹੁਤ, ਇਹਦਾ ਨਾਮ ਵੈਸੇ ਕਾਲੀ, ਉਦੋਂ ਬਹੁਤ ਜ਼ਿਆਦਾ ਕਾਲੀ ਹੁੰਦੀ ਸੀ। ਉਸ ਕਰਕੇ ਹੁਣ ਜਿਹੜੇ ਸੰਤ ਸੀਚੇ ਵਾਲਾ, ਉਹਨਾਂ ਨੇ ਇਹਦੀ ਕਾਫੀ ਜ਼ਿਆਦਾ ਸੇਵਾ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਸਮਾਂ ਲੱਗਿਆ ਇਹਨਾਂ ਨੂੰ ਸ਼ੁੱਧ ਤੇ ਸਾਫ਼ ਕਰਨ ਵਾਸਤੇ। ਤੇ ਆ ਇੱਧਰ ਆਪਣਾ ਜਿਹੜਾ Gurdwara sahib ਹੈ। ਆਹ ਦੇਖੋ ਜੀ, ਉਹ ਜਿਹੜਾ ਪੁਲ ਵੀ ਨਵਾਂ ਬਣਾਇਆ ਬਾਅਦ ਦੇ ਵਿੱਚ, ਤੁਹਾਨੂੰ ਦਿਖਾ ਦਿੰਦੇ ਆ। ਆ ਜਾਓ। ਇਹ ਬਾਈ ਇੱਥੇ ਅੱਜ ਵੀ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਉਹਦਾ ਕਰਕੇ ਨਾ ਓਵਰਫਲੋ ਹੋ ਚੁੱਕੀ ਜਿਹੜੀ ਵੇਈਂ, ਡੂੰਘੀ ਬਹੁਤ ਹੈ ਬਈ ਅੰਦਰੋਂ। ਵੈਸੇ ਜੇ ਇਹਦਾ ਪਾਣੀ ਘੱਟ ਹੁੰਦਾ ਨਾ, ਲੈਵਲ ਘੱਟ ਹੁੰਦਾ, ਤੁਹਾਨੂੰ ਦਿਖਾਉਂਦੇ। ਬਹੁਤ ਜ਼ਿਆਦਾ ਖੂਬਸੂਰਤ ਜਿਹੜੀਆਂ ਨਾਲ ਨਾਲ ਪੌੜੀਆਂ ਬਣਾਈਆਂ ਹੋਈਆਂ ਉਹਦੇ। ਆ ਦੇਖੋ, ਇਹ ਸੰਤ ਜਿਹੜੇ ਸੀਚੇ ਵਾਲੇ, ਇਹਨਾਂ ਨੇ ਸੇਵਾ ਕਰਾਈ ਹੋਈ ਹੈ। ਇਹ ਦੇਖੋ, ਇਹ ਤਾਂ ਬਹੁਤ ਜ਼ਿਆਦਾ ਓਵਰਫਲੋ ਹੋਈ ਪਈ ਹੈ ਯਾਰ, ਹੜ੍ਹ ਆਉਣ ਕਰਕੇ ਬਿਆਸ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਨਾ। ਆ ਜਿਹੜਾ ਇਹਨਾਂ ਨੇ ਬਾਅਦ ਦੇ ਵਿੱਚ ਆ ਪੁਲ ਬਣਾਇਆ, ਕਨੈਕਸ਼ਨ ਦਿੱਤਾ। ਇਸ ਸਾਈਡ ਦਾ Gurdwara sahib ਹੈ, ਜਿਹਨੂੰ ਬੇਰ ਸਾਹਿਬ Gurdwara sahib ਆ, ਤੇ ਉਹ ਸਾਈਡ ਦੂਸਰਾ ਆਪਣਾ ਜਿਹੜਾ ਜਾਣ ਦਾ ਰਸਤਾ, ਉਧਰ Gurdwara sahib ਹੈਗੇ ਨੇ, ਉਹ ਰਹਿ ਗਏ ਉਧਰ। ਇਹ ਪਾਣੀ ਬਹੁਤ ਸਲੋ ਹੈ, ਪਾਣੀ ਨਹੀਂ ਇੰਨਾ ਤੇਜ਼ ਚੱਲਦਾ, ਪਰ ਡੂੰਘਾ ਬਹੁਤ ਹੈ ਬਈ ਕਹਿੰਦੇ। ਇਹ ਇੱਥੋਂ ਜਾ ਕੇ ਫੇਰ ਦਰਿਆ 'ਚ ਹੀ ਮਿਲ ਜਾਂਦੀ ਆ। ਥੋੜੇ ਜਿਹਾ ਜ਼ਿਆਦਾ ਰਸਤਾ ਨਹੀਂ ਇਹ ਨਦੀ ਦਾ, ਥੋੜਾ ਹੀ ਰਸਤਾ ਹੈ। ਕਾਲੀ ਵੇਈਂ ਨਦੀ ਹੈ ਇਹ।
ਉਹ ਦੇਖੋ ਇੱਧਰ, ਤੁਹਾਨੂੰ ਇੱਧਰ ਵੀ ਅੱਗੇ ਵੀ ਦਿਖਾਉਂਦੇ ਆ। ਆਹ ਦੇਖੋ ਜੀ, ਇੱਧਰ ਇਹ ਆਉਣ ਦਾ ਰਸਤਾ ਬਣਾਇਆ ਹੋਇਆ ਪੁੱਲ ਦਾ, ਇਹ ਜਾਣ ਦਾ। ਆਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਦੇਖੋ। ਵੈਸੇ ਬਹੁਤ ਜ਼ਿਆਦਾ ਹੁਣ ਜਿਹੜਾ ਇਹਦੇ 'ਚ ਪਾਣੀ ਆਇਆ ਹੋਇਆ ਤਾਂ ਕਰਕੇ, ਵੈਸੇ ਤਾਂ ਇਹ ਕਾਫੀ ਨੀਵੇਂ ਹੁੰਦੇ, ਨੀਚੇ ਤੱਕ ਹੁੰਦਾ ਪਾਣੀ, ਤੁਹਾਨੂੰ ਵਧੀਆ ਦਿਖਾਉਂਦੇ। ਆਹ ਦੇਖੋ ਦਰਿਆ ਦੀ ਜਿਹੜੀ ਆ ਨਾ ਘਾਹ ਬੂਟੀ ਇਹ ਲੱਗੀ ਹੋਈ ਆ ਕੇ ਇੱਥੇ।